ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੇ ਪਹਿਲਾਂ ਹੁਕਮਨਾਮਾ ਸਰਵਣ ਕੀਤਾ, ਗੁਰ ਪੂਰੇ ਕਿਰਪਾ ਧਾਰੀ, ਤੇ ਉਸ ਤੋਂ ਉਪਰੰਤ ਆਪ ਜੀ ਨੇ ਮੰਘਰ ਦਾ ਮਹੀਨਾ ਸਰਵਣ ਕੀਤਾ। ਸਾਧ ਸੰਗਤ ਜੀਓ, ਇਹ ਮੰਘਰ ਦੇ ਮਹੀਨੇ ਵਿੱਚ ਲਗਾਂ ਮਾਤਰਾ ਦਾ ਖਾਸ ਖਿਆਲ ਰੱਖਣਾ ਹੁੰਦਾ ਹੈ। ਜਿਹੜਾ ਮੰਮਾ ਹੈ, ਉਸ ਨੂੰ ਟਿੱਪੀ ਹੈ, ਗੱਗੇ ਅਤੇ ਰਾਰੇ ਨੂੰ ਸਿਹਾਰੀਆਂ। ਇਸ ਲਈ ਕੋਈ ਲਗ ਮਾਤਰ ਰਹਿ ਨਾ ਜਾਵੇ, ਉਸ ਦਾ ਸਹੀ ਉਚਾਰਨ ਕਰਨਾ ਸਾਡਾ ਫਰਜ਼ ਬਣਦਾ ਹੈ। ਤਾਂ ਇਸ ਦਾ ਉਚਾਰਨ ਹੈ ਮੰਘਿਰਿ ਮਾਹਿ ਸੋਹੰਦੀਆ। ਇੱਥੇ ਸੱਸੇ ਨੂੰ ਹੋੜਾ ਹੈ, ਜਿੱਥੇ ਸੱਸੇ ਨੂੰ ਔਂਕੜ ਆਂਦਾ ਹੈ, ਜਿਸ ਤਰ੍ਹਾਂ ਸੋ ਕਹੋ ਟਲ ਗੁਰ ਸੇਵੀਏ, ਉੱਥੇ ਸੱਸੇ ਨੂੰ ਲਮਕਾਉਣਾ ਨਹੀਂ। ਇੱਥੇ ਹੋੜਾ ਹੈ, ਇੱਥੇ ਤੁਸੀਂ ਇਸ ਨੂੰ ਲੰਬਾ ਕਰ ਸਕਦੇ ਹੋ, ਇਸ ਨੂੰ ਲਮਕਾ ਸਕਦੇ ਹੋ। ਮੰਘਿਰਿ ਮਾਹਿ ਸੋਹੰਦੀਆ, ਹਰ ਪਿਰ ਸੰਗ ਬੈਠੜੀਆਂ। ਜਿਹੜਾ ਹਾਹਾ ਹੈ, ਉਹ ਸਾਰੇ ਮੁਕਤੇ ਨੇ। ਤਾਂ ਇਸ ਲਈ ਇਹਨਾਂ ਦੀ ਆਵਾਜ਼ ਅਸੀਂ ਸਹੀ ਸਹੀ ਉਚਾਰਨ ਕਰ ਸਕੀਏ, ਇਸ ਲਈ ਧਿਆਨ ਦੇਣਾ। ਮੈਂ ਨਾਲ ਨਾਲ ਪਾਠ ਕਰਾਂਗਾ ਤੇ ਨਾਲ ਨਾਲ ਸੰਖੇਪ ਵਿਆਖਿਆ ਕਰਾਂਗਾ। ਮੰਘਿਰਿ ਮਾਹਿ ਸੋਹੰਦੀਆ, ਹਰ ਪਿਰ ਸੰਗ ਬੈਠੜੀਆਂ। ਮੰਘਰ ਦੇ ਮਾਹੇ ਮਹੀਨੇ ਵਿੱਚ ਉਹ ਜੀਵ ਰੂਪ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ। ਕਿਹੜੀਆਂ? ਹਰ ਪਿਰ ਸੰਗ ਬੈਠੜੀਆਂ, ਜੋ ਹਰੀ ਵਾਹਿਗੁਰੂ ਪਤੀ ਪਰਮਾਤਮਾ ਦੇ ਨਾਲ ਬੈਠਦੀਆਂ ਨੇ। ਹਰੀ ਵਾਹਿਗੁਰੂ ਪਤੀ ਪਰਮਾਤਮਾ ਦੇ ਨਾਲ ਕੌਣ ਬੈਠਦੀਆਂ ਨੇ? ਜੋ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀਆਂ ਨੇ। ਇੱਥੇ ਚੇਤਾ ਰੱਖਣਾ, ਇਸ ਜਗ ਮੈਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ। ਇਸ ਜਗਤ ਦੇ ਵਿੱਚ ਪਤੀ ਇੱਕ ਵਾਹਿਗੁਰੂ ਪਰਮਾਤਮਾ ਹੈ, ਬਾਕੀ ਸਾਰੀਆਂ ਅਸੀਂ ਜੀਵ ਰੂਪੀ ਇਸਤਰੀਆਂ ਹਾਂ। ਤੇ ਇਹਦੇ ਵਿੱਚ ਪਰਮਾਤਮਾ ਨੂੰ ਮਿਲਣ ਦੀ ਇੱਕ ਹੂਕ ਹੈ, ਇੱਕ ਪੁਕਾਰ ਹੈ। ਉਸ ਪੁਕਾਰ ਨੂੰ ਸੁਣਨ ਦਾ ਯਤਨ ਕਰਨਾ, ਸਾਨੂੰ ਗੁਰੂ ਪਾਤਸ਼ਾਹ ਜੀ ਕੀ ਦੱਸਣ ਦਾ ਯਤਨ ਕਰ ਰਹੇ ਨੇ। ਉਹ ਜੀਵ ਰੂਪੀ ਇਸਤਰੀਆਂ ਸੋਹਣੀਆਂ ਨੇ ਜਿਹੜੀਆਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀਆਂ ਨੇ। ਫਿਰ ਨਿਤਨੇਮ ਕਰਕੇ ਇਹ ਨਹੀਂ ਕਿ ਆਪਣੇ ਖਸਮ ਨੂੰ, ਆਪਣੇ ਪਤੀ ਪਰਮਾਤਮਾ ਨੂੰ ਭੁਲਾ ਦਿੰਦੀਆਂ ਨੇ। ਉਹ ਸਾਰਾ ਦਿਨ ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਤੇ ਇਹ ਪਤੀ ਜਿਹੜਾ ਹੈ ਨਾ, ਇਹ ਕਦੀ ਮਰਦਾ ਨਹੀਂ, ਨਾ ਉਹ ਮਰੇ ਨਾ ਠਾਗੇ ਜਾਏ। ਜਿਹੜੇ ਆ ਸੰਸਾਰ ਦੇ ਪਤੀ ਨੇ, ਇਹ ਤਾਂ ਜਨਮਦੇ ਵੀ ਨੇ ਤੇ ਮਰਦੇ ਵੀ ਨੇ, ਯਾਦ ਰੱਖਣਾ। ਇਸ ਲਈ ਅਸੀਂ ਆਪਣਾ ਪਤੀ ਵਾਹਿਗੁਰੂ ਨੂੰ ਬਣਾਉਣਾ ਹੈ, ਅਸੀਂ ਨਿਤਨੇਮ ਕਰਨਾ ਹੈ, ਅਸੀਂ ਆਪਣੇ ਗੁਰੂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਹੈ, ਅਸੀਂ ਬਾਣੀ ਕੰਠ ਕਰਨੀ ਹੈ। ਮੈਂ ਇਹ ਗੱਲ ਤੇ ਬਾਰ-ਬਾਰ ਜ਼ੋਰ ਦਿੰਦਾ ਕਿ ਸਾਨੂੰ ਬਾਣੀ ਕੰਠ ਕਿਉਂ ਨਹੀਂ ਹੁੰਦੀ? ਕਿਉਂਕਿ ਸਾਡਾ ਗੁਰਬਾਣੀ ਨਾਲ ਪ੍ਰੇਮ ਨਹੀਂ ਹੈ। ਜੇ ਸੱਚ ਜਾਣਿਓ ਗੁਰਬਾਣੀ ਨਾਲ ਪ੍ਰੇਮ ਹੋਵੇ ਨਾ, ਤਾਂ ਫਿਰ ਗੁਰਬਾਣੀ ਕੰਠ ਹੁੰਦੀ ਹੈ। ਨਹੀਂ ਤਾਂ ਕਈ 70 ਸਾਲ ਦੇ ਹੋ ਜਾਂਦੇ ਨੇ, ਉਹਨਾਂ ਨੂੰ ਜਪਜੀ ਸਾਹਿਬ ਦਾ ਪਾਠ ਕੰਠ ਨਹੀਂ ਹੁੰਦਾ, ਤੇ ਪੰਜ ਬਾਣੀਆਂ ਕਿੱਥੋਂ ਉਹਨਾਂ ਨੂੰ ਕੰਠ ਹੋਣਗੀਆਂ? ਸਾਧ ਸੰਗਤ ਜੀ, ਗਿਆਨੀ ਪਿੰਦਰਪਾਲ ਸਿੰਘ ਜੀ ਜੋ ਕਥਾਵਾਚਕ ਨੇ, ਇੱਕ ਵਾਰ ਉਹ ਮਲੇਰਕੋਟਲੇ ਚਲੇ ਗਏ। ਮਲੇਰਕੋਟਲੇ ਜਾ ਕੇ ਉਹਨਾਂ ਨੇ ਵਿਚਾਰ ਵਿਮਰਸ਼ ਕੀਤਾ, ਤਾਂ ਉਹਨਾਂ ਨੇ ਨਾਲ ਇਹ ਕਹਿ ਦਿੱਤਾ, ਕਹਿੰਦੇ ਜੀ ਤੁਸੀਂ ਉਹਨਾਂ ਨੂੰ ਹਾਫਿਜ਼ ਕਹਿੰਦੇ ਹੋ ਜਿਨ੍ਹਾਂ ਨੂੰ ਕੁਰਾਨ ਸ਼ਰੀਫ ਕੰਠ ਹੁੰਦੀ ਹੈ, ਕੀ ਤੁਹਾਡੇ ਵਿੱਚੋਂ ਕਿਸੇ ਨੂੰ ਕੁਰਾਨ ਸ਼ਰੀਫ ਕੰਠ ਹੈ? ਤਾਂ ਉਹ ਹੱਸ ਪਏ, ਮੁਸਕਰਾਏ, ਕਹਿਣ ਲੱਗੇ, ਗਿਆਨੀ ਜੀ, ਜੇ ਕਿਸੇ ਅਸੀਂ ਵੱਡੇ ਨੂੰ ਕਿਹਾ ਨਾ, 20 ਸਾਲ ਦੇ ਜਾਂ 50 ਸਾਲ ਦੇ ਬੰਦੇ ਨੂੰ, ਤਾਂ ਤੁਸੀਂ ਕਹੋਗੇ ਤਾਂ ਉਮਰ ਦਰਾਜ ਹੈ, ਇਸ ਨੂੰ ਤੇ ਕੁਰਾਨ ਸ਼ਰੀਫ ਕੰਠ ਹੋਣੀ ਸੀ। ਉਹਨਾਂ ਨੇ 9 ਸਾਲ ਦੇ ਬੱਚੇ ਨੂੰ ਬੁਲਾਇਆ, ਲਓ ਗਿਆਨੀ ਜੀ, ਤੁਸੀਂ ਕੁਰਾਨ ਸ਼ਰੀਫ ਤੋਂ ਜਿੱਥੋਂ ਕਹੋਗੇ, ਜਿੱਥੇ ਹੱਥ ਰੱਖ ਦੋਗੇ, ਉੱਥੋਂ ਇਹ ਸੁਣਾਉਣਗੇ ਤੇ ਸਾਰੀ ਕੁਰਾਨ ਸ਼ਰੀਫ ਸੁਣਾਉਣਗੇ, ਇਹਨਾਂ ਨੂੰ ਸਾਰੀ ਕੁਰਾਨ ਸ਼ਰੀਫ ਕੰਠ ਹੈ। ਤਾਂ ਸੱਚਮੁੱਚ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਜਿੱਥੋਂ ਕਿਹਾ, ਉਹਨਾਂ ਨੇ ਕੁਰਾਨ ਸ਼ਰੀਫ ਉਸ 9 ਸਾਲ ਦੇ ਬੱਚੇ ਨੇ ਸਰਵਣ ਕਰਾਈ। ਤਾਂ ਜੇਕਰ ਸਾਡੇ ਵਿੱਚ ਸਾਡੇ ਗੁਰਸਿੱਖਾਂ ਨੂੰ ਜੋ ਦਸਤਾਰ ਵੀ ਬੰਨ੍ਹਦੇ ਨੇ, ਜਿਨ੍ਹਾਂ ਨੇ ਕੇਸ ਤੇ ਦਾੜ੍ਹੀ ਵੀ ਰੱਖੇ ਨੇ, ਜਿਨ੍ਹਾਂ ਨੇ ਅੰਮ੍ਰਿਤ ਪਾਨ ਵੀ ਕੀਤੇ ਨੇ, ਤੇ ਫਿਰ ਸੱਚ ਜਾਣਿਓ ਜੇ ਉਹਨਾਂ ਨੂੰ ਕਿਧਰੇ ਜਪਜੀ ਸਾਹਿਬ ਕੰਠ ਨਾ ਹੋਵੇ ਤਾਂ ਫਿਰ ਗੁਰਸਿੱਖੀ ਦੇ ਹਾਫਿਜ਼ ਉਹ ਨਹੀਂ ਕਹਿਲਾ ਸਕਦੇ। ਕੀ ਕਹਿਲਾ ਸਕਦੇ ਨੇ? ਨਹੀਂ ਕਹਿਲਾ ਸਕਦੇ। ਸਾਨੂੰ ਬਾਣੀ ਨਾਲ ਪ੍ਰੇਮ ਹੋਵੇ ਨਾ, ਤਾਂ ਬਾਣੀ ਕੰਠ ਹੁੰਦੀ ਹੈ। ਸਾਧ ਸੰਗਤ ਜੀਓ, ਇਸ ਲਈ ਇੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆਂ। ਮੰਘਿਰ ਦੇ ਮਾਹੇ ਮਹੀਨੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੋਹੰਦੀਆਂ ਨਾਵੇਂ ਸੋਹਣੀਆਂ ਲੱਗਦੀਆਂ ਹਨ। ਹਰਿ ਪਿਰ ਸੰਗ ਬੈਠੜੀਆਂ, ਜੋ ਆਪਣੇ ਪਤੀ ਨਾਲ ਬੈਠਦੀਆਂ ਨੇ, ਜੋ ਜਪਜੀ ਸਾਹਿਬ ਦੇ ਪਾਠ ਨਾਲ ਬੈਠਦੀਆਂ ਨੇ, ਜੋ ਜਾਪ ਸਾਹਿਬ ਦੇ ਪਾਠ ਨੂੰ ਕੰਠ ਕਰਦੀਆਂ ਨੇ, ਜੋ ਪੰਜ ਬਾਣੀਆਂ ਦੇ ਨਿਤਨੇਮੀ ਤੇ ਪ੍ਰੇਮੀ ਹੁੰਦੇ ਨੇ, ਉਹ ਜਿਹੜੀਆਂ ਜੀਵ ਰੂਪੀ ਇਸਤਰੀਆਂ ਨੇ ਆਪਣੇ ਪਤੀ ਦੇ ਨਾਲ ਬੈਠਦੀਆਂ ਨੇ। ਸਾਧ ਸੰਗਤ ਜੀ, ਇੱਕ ਉਦਾਹਰਣ ਹੈ।
ਇੱਕ ਚੂਹੜ ਨਾਮ ਦਾ ਸਿੱਖ ਸੀ ਗੁਰੂ ਹਰਰਾਏ ਸਾਹਿਬ ਜੀ ਦੇ ਵਕਤ, ਤੇ ਉਹ ਇੱਕ ਕਥਾ ਸੁਣਾਉਂਦੇ ਹੁੰਦੇ ਸਨ, ਤੇ ਬੜੀ ਪਿਆਰੀ ਕਥਾ ਇਸੇ ਆਧਾਰ ਤੇ ਕਿ ਅਸੀਂ ਜੀਵ ਰੂਪੀ ਇਸਤਰੀਆਂ। ਇੱਕ ਬਾਦਸ਼ਾਹ ਦੀ ਉਹਨਾਂ ਨੇ ਉਦਾਹਰਣ ਲਈ ਹੈ, ਬਾਦਸ਼ਾਹ ਦੇ ਦੋ ਰਾਣੀਆਂ ਦੀ, ਧਿਆਨ ਨਾਲ ਸੁਣਨਾ। ਇੱਕ ਬਾਦਸ਼ਾਹ ਸੀ, ਉਸ ਦੀਆਂ ਦੋ ਰਾਣੀਆਂ ਸਨ। ਜਿਹੜੀ ਵੱਡੀ ਰਾਣੀ ਸੀ, ਪੁਰਾਣੀ ਰਾਣੀ ਸੀ, ਉਸ ਨੂੰ ਇੱਕ ਦਿਨ ਛੋਟੀ ਰਾਣੀ ਕਹਿਣ ਲੱਗੀ ਕਿ ਤੂੰ ਜੋ ਹੈ ਅੱਜ ਤੋਂ ਬਾਅਦ ਰਾਜ ਮਹਿਲਾਂ ਵਿੱਚ ਨਹੀਂ ਰਹੇਂਗੀ, ਤੂੰ ਰਾਜ ਮਹਿਲਾਂ ਤੋਂ ਬਾਹਰ ਚਲੀ ਜਾ। ਤਾਂ ਉਸਨੇ ਕਿਹਾ, ਠੀਕ ਹੈ, ਮੈਂ ਰਾਜ ਮਹਿਲਾਂ ਤੋਂ ਬਾਹਰ ਚਲੀ ਜਾਂਦੀ ਹਾਂ, ਪਰ ਜਿਹੜੇ ਰਾਜੇ ਦੇ ਬਸਤਰ ਹੋਣਗੇ ਨਾ, ਉਹ ਬਸਤਰਾਂ ਦੇ ਧੋਣ ਦੀ ਸੇਵਾ ਜੋ ਹੈ ਉਹ ਮੈਨੂੰ ਦਿੱਤੀ ਜਾਵੇ, ਉਹ ਨਾ ਖੋਹੀ ਜਾਵੇ। ਮੈਂ ਰਾਜ ਮਹਿਲਾਂ ਦੇ ਵਿੱਚ ਨਹੀਂ ਰਵਾਂਗੀ, ਮੈਂ ਬਾਹਰ ਜਾ ਕੇ ਇੱਕ ਝੋਪੜੀ ਬਣਾ ਕੇ ਰਹਿ ਲਵਾਂਗੀ ਤੇ ਮੈਨੂੰ ਆਪਣੇ ਰਾਜੇ ਦੇ ਬਸਤਰ ਧੋਣ ਦਿੱਤੇ ਜਾਣ। ਤਾਂ ਉਹਨੇ ਕਿਹਾ, ਠੀਕ ਹੈ, ਤੇਰੇ ਕੋਲ ਉਹ ਬਸਤਰ, ਮੈਲੇ ਬਸਤਰ ਪਹੁੰਚ ਜਾਣਗੇ, ਉਹਨਾਂ ਨੂੰ ਧੋ ਕੇ ਤੂੰ ਨੌਕਰਾਣੀ ਦੇ ਹੱਥ ਵਾਪਸ ਭੇਜਣੇ ਹੋਣਗੇ, ਤੂੰ ਰਾਜ ਮਹਿਲਾਂ ਦੇ ਵਿੱਚ ਕਦਮ ਨਹੀਂ ਰੱਖਣਾ। ਉਹਨੇ ਕਿਹਾ, ਜੀ ਠੀਕ ਹੈ। ਇਸੇ ਤਰ੍ਹਾਂ ਹੀ ਹੋਇਆ, ਜਿਹੜੇ ਬਾਦਸ਼ਾਹ ਦੇ ਬਸਤਰ ਸੀ ਉਹ ਉਤਾਰ ਕੇ ਦੇ ਦਿੱਤੇ ਜਾਂਦੇ ਸੀ, ਉਹ ਧੋ ਕੇ ਵਾਪਸ ਭੇਜ ਦਿੰਦੀ ਸੀ। ਤੇ ਉਹ ਜਿਹੜੀ ਛੋਟੀ ਰਾਣੀ ਸੀ, ਜਿਸ ਨੂੰ ਆਪਣੇ ਰੂਪ ਤੇ ਸੁਹੱਪਣ ਤੇ ਬੜਾ ਮਾਣ ਸੀ, ਗੁਮਾਨ ਸੀ, ਉਹ ਜਾ ਕੇ ਦੇਖਦੀ ਹੈ ਵੀ ਦੇਖਾਂ ਤਾਂ ਸਹੀ, ਹੁਣ ਤਾਂ ਉਹ ਮੁਰਝਾ ਗਈ ਹੋਣੀ ਹੈ, ਉਹ ਅੰਦਰੋਂ ਅੰਦਰੀ ਸੜ ਬਲ ਗਈ ਹੋਣੀ ਹੈ। ਜਦੋਂ ਜਾ ਕੇ ਦੇਖਿਆ, ਉਹ ਬੜੀ ਖੁਸ਼ ਹੈ। ਤਾਂ ਉਸ ਦੀ ਖੁਸ਼ੀ ਦਾ ਕਾਰਨ ਉਸ ਨੇ ਇਹ ਜਾਣਿਆ ਕਿ ਇਸ ਦੇ ਕੋਲ ਨੌ ਲੱਖਾ ਹਾਰ ਹੈ। ਉਹ ਕਹਿਣ ਲੱਗੀ, ਬਈ ਨੌ ਲੱਖਾ ਹਾਰ ਜੋ ਹੈ ਤੂੰ ਮੈਨੂੰ ਦੇ ਦੇ। ਉਹਨੇ ਕਿਹਾ, ਮੈਂ ਨੌ ਲੱਖਾ ਹਾਰ ਤੈਨੂੰ ਦੇ ਦਿੰਦੀ ਹਾਂ, ਪਰ ਕੁਝ ਸਮੇਂ ਵਾਸਤੇ ਮੈਨੂੰ ਆਪਣੇ ਪਤੀ ਰਾਜੇ ਬਾਦਸ਼ਾਹ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨੇ ਕਿਹਾ, ਜੀ ਠੀਕ ਹੈ। ਉਹਨੇ ਆਪਣਾ ਨੌ ਲੱਖਾ ਹਾਰ ਉਤਾਰ ਕੇ ਨਵੀਂ ਰਾਣੀ ਨੂੰ ਦੇ ਦਿੱਤਾ। ਤੇ ਬਾਦਸ਼ਾਹ ਜਦੋਂ ਉਹਦੇ ਨਾਲ ਮਿਲਿਆ ਤੇ ਉਹਨੂੰ ਪਤਾ ਲੱਗਿਆ ਕਿ ਇਹ ਸੌਦਾ ਹੋਇਆ ਹੈ, ਨੌ ਲੱਖੇ ਹਾਰ ਦੇ ਵਿੱਚ ਉਸ ਨੇ ਮੈਨੂੰ ਇਹ ਮਿਲਣ ਦਾ ਮੌਕਾ ਦਿੱਤਾ ਹੈ। ਤਾਂ ਉਸ ਵੇਲੇ ਉਸ ਨੇ ਕਹਿ ਦਿੱਤਾ ਕਿ ਐ ਛੋਟੀ ਰਾਣੀਏ, ਇਹ ਨੌ ਲੱਖਾ ਹਾਰ ਤੈਨੂੰ ਮੁਬਾਰਕ ਤੇ ਵੱਡੀ ਰਾਣੀ ਨੂੰ ਉਹਦਾ ਪਤੀ ਮੁਬਾਰਕ। ਅੱਜ ਤੋਂ ਬਾਅਦ ਮੈਂ ਤੇਰੇ ਕੋਲ ਕਦੇ ਨਹੀਂ ਆਵਾਂਗਾ, ਮੈਂ ਵੱਡੀ ਰਾਣੀ ਦੇ ਕੋਲ ਰਹਾਂਗਾ। ਤੇ ਜਦੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਨਾ, ਉਹ ਨੌ ਲੱਖੇ ਹਾਰ ਦੇ ਮਣਕੇ ਤੋੜ ਤੋੜ ਕੇ ਪੱਥਰ ਦੇ ਨਾਲ ਤੇ ਪੈਰਾਂ ਦੇ ਹੇਠ ਉਸ ਨੇ ਮਸਲ ਦਿੱਤੇ। ਉੱਥੇ ਉਹ ਚੂਹੜ ਨਾਮ ਦਾ ਕਵੀ ਕਹਿੰਦਾ ਹੈ, ਸ਼ਾਲਾ ਅੱਧ ਵਿੱਚ ਲਾਲ, ਸ਼ਾਲਾ ਹਾਰ ਟੁੱਟੇ ਅੱਧ ਵਿੱਚ ਤੇਰੇ ਥੀਵਨ ਲਾਲ ਅਜਾਈਂ, ਜੇ ਜਾਣਾਂ ਹਾਰੀ ਨੂੰ ਹਾਰ ਹਰੇਂਦਾ, ਕਦੀ ਹਾਰੇ ਹੱਥ ਨਾ ਲਾਈਂ। ਚੂਹੜ ਮਨ ਵਧੇ ਦੀਆਂ ਮੈਂ ਮੁੱਕੀਆਂ ਮਾਰਾਂ ਬੇਪਰਵਾਹੀ। ਉਹ ਆਪਣੇ ਮੱਥੇ ਦੇ ਉੱਪਰ ਹੱਥ ਮਾਰਦੀ ਏ ਤੇ ਉਹ ਪਿੱਟਦੀ ਏ ਕਿ ਮੈਂ ਆਪਣਾ ਸੁਹਾਗ ਇਸ ਨੌ ਲੱਖੇ ਹਾਰ ਦੇ ਬਦਲੇ ਗਵਾ ਲਿਆ। ਸਾਧ ਸੰਗਤ ਜੀ, ਇਹ ਹੈ ਉਦਾਹਰਣ।
ਤੇ ਅਸੀਂ ਮਾਇਆ ਦੇ ਬਦਲੇ, ਦੌਲਤ ਦੇ ਬਦਲੇ, ਅਹੁਦਿਆਂ ਦੇ ਬਦਲੇ ਆਪਣੇ ਗੁਰੂ ਦਾ ਸੌਦਾ ਕਰ ਲੈਂਦੇ ਹਾਂ। ਕਰਦੇ ਹਾਂ ਕਿ ਨਹੀਂ ਕਰਦੇ? ਦੇਖ ਲਓ ਵੱਡੀਆਂ ਵੱਡੀਆਂ ਕਮੇਟੀਆਂ ਨੂੰ, ਉਹ ਸੌਦੇ ਕਰ ਲੈਂਦੇ ਨੇ ਰਾਤੋਂ ਰਾਤ। ਉੱਥੇ ਗੁਰੂ ਦੇ ਵਿਚਾਰ ਵੀ ਬਦਲ ਜਾਂਦੇ ਨੇ, ਗੁਰੂ ਦੇ ਵਿਚਾਰ ਵੀ ਉਹ ਪਾਸੇ ਕਰ ਦਿੰਦੇ ਨੇ ਤੇ ਉਹ ਸਰਕਾਰਾਂ ਨਾਲ ਮਾਇਆ ਦੇ ਬਦਲੇ, ਦੌਲਤ ਦੇ ਬਦਲੇ ਉਹ ਸੌਦਾ ਕਰ ਲੈਂਦੇ ਨੇ, ਉਹ ਗੁਰਮਤਿ ਵਿਚਾਰਾਂ ਦਾ ਤਿਆਗ ਕਰ ਦਿੰਦੇ ਨੇ। ਤੇ ਇਹੋ ਜਿਹੀਆਂ ਜਿਹੜੀ ਜੀਵ ਰੂਪੀ ਇਸਤਰੀਆਂ ਨੇ, ਉਹ ਕਦੀ ਵੀ ਵਾਹਿਗੁਰੂ ਨੂੰ ਚੰਗੀਆਂ ਨਹੀਂ ਲੱਗਦੀਆਂ। ਇਸ ਲਈ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਕਹਿੰਦੇ ਹਨ ਕਿ ਮੰਘਿਰਿ ਮਾਹਿ ਸੋਹੰਦੀਆ, ਹਰ ਪਿਰ ਸੰਗ ਬੈਠੜੀਆਂ। ਜਾਂ ਅਸੀਂ ਕਹੀਏ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿੱਟੀਆਂ, ਤੇ ਰੀਸਾਂ ਕਰੇ ਤਿਨਾੜੀਆਂ, ਜੋ ਸੇਵਹਿ ਦਰ ਖੜੀਆਂ। ਅਸੀਂ ਗੱਲਾਂ ਕਰਕੇ ਚੰਗੀਆਂ। ਆਚਾਰੀ ਦਾ ਮਤਲਬ ਕਰੈਕਟਰ, ਇਖਲਾਕ। ਇਖਲਾਕ ਸਾਡਾ ਕੁਝ ਵੀ ਨਹੀਂ ਹੈ। ਇਖਲਾਕ ਦੇ ਪੱਖੋਂ ਅਸੀਂ ਗਿਰੇ ਹੋਏ ਹਾਂ। ਫਰੀਦਾ ਧੁਨੀ ਵਜਾਈ ਵੱਜਦੀ, ਤੂੰ ਵੀ ਵੱਜੇ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾਹ ਕਰਦਾ ਸਾਰ। ਕੋਈ 1000 ਵਿੱਚ ਵਿਕ ਜਾਂਦਾ ਹੈ, ਕੋਈ 10,000 ਵਿੱਚ ਵਿਕ ਜਾਂਦਾ ਹੈ, ਕੋਈ 10 ਲੱਖ ਵਿੱਚ ਵਿਕਦਾ ਹੈ ਤੇ ਕੋਈ 10 ਕਰੋੜ ਦੇ ਵਿੱਚ ਵਿਕ ਜਾਂਦਾ ਹੈ। ਇਹ ਜਿਤਨੇ ਮਾਇਆ ਦੇ ਹੱਥੇ ਚੜ੍ਹੇ ਹੋਏ ਨੇ, ਇਹ ਸਾਰੇ ਵਿਕੇ ਹੋਏ ਨੇ। ਸਾਡੇ ਵੱਡੇ ਵੱਡੇ ਨੇਤੇ ਜਿਹੜੇ ਨੇ, ਜਿਹੜੇ ਆਗੂ ਨੇ, ਉਹ ਮਾਇਆ ਦੇ ਬਦਲੇ ਕਈ ਵਾਰ ਹਾਰ ਗਏ, ਕਈ ਵਾਰ ਵਿਕ ਗਏ। ਉਹਨਾਂ ਦੀ ਬੜੀ ਲੰਬੀ ਫਹਿਰਿਸਤ ਹੈ। ਜੇ ਉਹਨਾਂ ਦਾ ਨਾਮ ਲਿਖਣ ਲੱਗੀਏ ਤਾਂ ਬੜੀ ਲੰਬੀ ਲਿਸਟ ਬਣੇਗੀ। ਅਸੀਂ ਜੇ ਗੱਲਾਂ ਕਰਦੇ ਹਾਂ ਤਾਂ ਸਾਡੇ ਅੰਦਰ ਕੁਝ ਇਖਲਾਕ ਵੀ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿੱਟੀਆਂ, ਤੇ ਰੀਸਾਂ ਕਰੇ ਤਿਨਾੜੀਆਂ, ਜੋ ਸੇਵਹਿ ਦਰ ਖੜੀਆਂ। ਜੋ ਵਾਹਿਗੁਰੂ ਪਰਮਾਤਮਾ ਦੇ ਦਰ ਦੇ ਉੱਪਰ ਸੇਵਾ ਕਰਨ ਲਈ ਹਮੇਸ਼ਾ ਹਾਜ਼ਰ ਰਹਿੰਦੀਆਂ ਨੇ, ਅਸੀਂ ਉਹਨਾਂ ਦੀ ਰੀਸ ਕਰਦੇ ਹਾਂ ਕਿ ਨਹੀਂ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਮਹਾਨ ਹਾਂ। ਤੇ ਫਿਰ ਇੱਥੇ ਪਾਤਸ਼ਾਹ ਕਹਿੰਦੇ ਨੇ, ਮੰਘਿਰਿ ਮਾਹਿ ਸੋਹੰਦੀਆ, ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਜਿਨ੍ਹਾਂ ਨੂੰ ਮੇਰੇ ਸਾਹਿਬ ਨੇ ਆਪਣੇ ਨਾਲ ਮਿਲਾ ਲਿਆ ਹੈ, ਤੇ ਉਹਨਾਂ ਦੀ ਸੋਭਾ, ਉਹਨਾਂ ਦੀ ਮਹਿਮਾ, ਉਹਨਾਂ ਦੀ ਵਡਿਆਈ ਕੋਈ ਕਿਵੇਂ ਗਿਣ ਮਿਣ ਸਕਦਾ ਹੈ? ਭਾਵ ਕਿ ਨਹੀਂ ਗਿਣ ਮਿਣ ਸਕਦਾ, ਉਹ ਸਭ ਤੋਂ ਮਹਾਨ ਹਨ। ਤੇ ਫਿਰ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਜਿਨ੍ਹਾਂ ਨੂੰ ਜਿਨ੍ਹਾਂ ਦਾ ਪਤੀ ਮਿਲ ਗਿਆ ਹੈ, ਉਹਨਾਂ ਦਾ ਤਨ ਵੀ ਖੇੜੇ ਵਿੱਚ ਆ ਗਿਆ ਤੇ ਮਨ ਵੀ ਖੇੜੇ ਵਿੱਚ ਆ ਗਿਆ। ਉੱਥੇ ਕਿਹਾ ਨਾ, ਮੌਲੀ ਧਰਤੀ ਮੌਲਿਆ ਆਕਾਸ਼, ਫਿਰ ਉਹਨਾਂ ਨੂੰ ਸਾਰਾ ਸੰਸਾਰ ਖੇੜੇ ਵਾਲਾ ਪ੍ਰਤੀਤ ਹੁੰਦਾ ਹੈ।
ਸਾਰਾ ਸੰਸਾਰ ਮੁਸਕਰਾਉਂਦਾ ਹੋਇਆ ਨਜ਼ਰ ਆਉਂਦਾ ਹੈ, ਪਰ ਜਿਹੜੇ ਵਾਹਿਗੁਰੂ ਤੋਂ ਦੂਰ ਚਲੇ ਗਏ ਨੇ, ਹਮੇਸ਼ਾ ਦੁੱਖਾਂ ਦੇ ਵਿੱਚ ਝੁਰਦੇ ਰਹਿੰਦੇ ਨੇ, ਉਹ ਰੋਂਦੇ ਰਹਿੰਦੇ ਨੇ, ਉਹ ਖਪਦੇ ਰਹਿੰਦੇ ਨੇ, ਪਰ ਉਹਨਾਂ ਦੇ ਚਿਹਰੇ ਦੇ ਉੱਪਰ ਕਦੇ ਮੁਸਕਰਾਹਟ ਨਹੀਂ ਹੁੰਦੀ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਤੋਂ ਬਗੈਰ ਹਨ, ਉਹ ਅਕੇਲੜੀਆਂ, ਉਹ ਇਕੱਲੀਆਂ ਹਨ, ਭਾਵੇਂ ਉਹਨਾਂ ਦਾ ਵੱਡਾ ਸਮਾਜ ਹੋਵੇ। ਬਾਹਰੀ ਤੌਰ ਤੇ ਅਗਰ ਆਪਾਂ ਦੇਖੀਏ, ਮੰਨ ਲਓ ਇੱਕ ਬੰਦਾ ਬਜ਼ੁਰਗ ਹੋ ਗਿਆ, ਬੁੱਢਾ ਹੋ ਗਿਆ, ਤਾਂ ਬੱਚੇ, ਹੋਰ ਸਮਾਜ ਪਤਾ ਕੀ ਕਰਦਾ ਹੈ? ਆਉਂਦਾ ਜ਼ਰੂਰ ਹੈ, ਆ ਕੇ ਮਿਲਦਾ ਵੇ, ਮਿਲ ਕੇ ਸਤਿ ਸ੍ਰੀ ਅਕਾਲ ਜਾਂ ਫਤਿਹ ਬੁਲਾ ਕੇ ਉਦੋਂ ਬਾਅਦ ਉਹਦੀ ਕੋਈ ਗੱਲਬਾਤ ਨਹੀਂ ਪੁੱਛਦਾ। ਤੇ ਉਹ ਆਪਣੇ ਆਪ ਨੂੰ, ਪੁੱਛ ਲੈਣਾ ਬਜ਼ੁਰਗ ਨੂੰ, ਕਿਸੇ ਬਜ਼ੁਰਗ ਨੂੰ, ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ ਕਿ ਅੱਜ ਮੈਂ ਇਕੱਲਾ ਹੋਇਆ, ਮੇਰਾ ਐਡਾ ਵੱਡਾ ਸਮਾਜ ਹੈ, ਮੈਂ ਦੋਹਤਰੀਆਂ ਦੋਹਤਰਿਆਂ ਵਾਲਾ, ਮੈਂ ਪੋਤਰੀਆਂ ਪੋਤਰਿਆਂ ਵਾਲਾ, ਮੇਰਾ ਐਡਾ ਵੱਡਾ ਸਮਾਜ, ਪਰ ਮੈਂ ਅੱਜ ਉਹਦੇ ਅੰਦਰੋਂ ਪੁੱਛ ਕੇ ਦੇਖੋ, ਉਹ ਕਹਿੰਦਾ ਮੈਂ ਅੱਜ ਇਕੱਲਾ ਹਾਂ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਇਸ ਲਈ ਬਾਣੀ ਕੰਠ ਕਰੋ। ਜਦੋਂ ਬਾਣੀ ਸਾਨੂੰ ਕੰਠ ਹੋਵੇਗੀ, ਅਸੀਂ ਬੁਢਾਪੇ ਦੇ ਵਿੱਚ ਵੀ ਬਾਣੀ ਦਾ ਆਸਰਾ ਲਵਾਂਗੇ ਤਾਂ ਕਦੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਾਂਗੇ। ਸਾਨੂੰ ਇਹ ਹੋਵੇਗਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਹਰਣਾਂ ਦਿੱਤੀਆਂ ਨੇ। ਦੇਖੋ, ਤੁਸੀਂ ਸਾਰੇ ਕੋਈ ਨਾ ਕੋਈ ਖੇਤੀ ਨਾਲ ਸੰਬੰਧ ਰੱਖਦੇ ਜ਼ਰੂਰ ਹੋ। ਜਿਸ ਤਰ੍ਹਾਂ ਕਿਹਾ ਹੈ, ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੋ ਚੇਤ, ਛੁੱਟੇ ਤਿਲ ਬੁਆਰ ਜਿਉ ਸੁੰਜੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ, ਕਹੋ ਨਾਨਕ ਸੋ ਨਾਹਾ, ਫਲੀਏ ਫੁੱਲੀਏ ਬਪੜੇ ਭੀ ਤਨ ਵਿੱਚ ਸੁਆਹ। ਜਿਨ੍ਹਾਂ ਨੇ ਤਿਲਾਂ ਦੀ ਖੇਤੀ ਕਦੇ ਕੀਤੀ ਹੈ ਜਾਂ ਕੱਟੀ ਹੈ, ਉਹਨਾਂ ਨੂੰ ਪਤਾ ਵੇ ਕਿ ਜਦੋਂ ਤਿਲ ਪੱਕ ਜਾਂਦੇ ਨਾ, ਉਦੋਂ ਜ਼ਿਮੀਂਦਾਰ ਉਹਨਾਂ ਤਿਲਾਂ ਨੂੰ ਕੱਟਦਾ ਵੇ। ਤੇ ਇੱਕ ਇਹੋ ਜਿਹੇ ਤਿਲ ਦੇ ਬੂਟੇ ਹੁੰਦੇ ਨੇ ਜਿਨ੍ਹਾਂ ਦੀ ਫਲੀਆਂ ਦੇ ਵਿੱਚ ਸੁਆਹ ਭਰੀ ਹੁੰਦੀ ਹੈ। ਫਿਰ ਉਹਨਾਂ ਨੂੰ ਜ਼ਿਮੀਂਦਾਰ ਛੱਡ ਦਿੰਦਾ ਉੱਥੇ, ਉਹਨਾਂ ਨੂੰ ਨਹੀਂ ਕੱਟਦਾ, ਕਿਉਂਕਿ ਉਹਦੇ ਵਿੱਚ ਸੁਆਹ ਭਰੀ ਹੋਈ ਹੈ। ਇਸੇ ਤਰ੍ਹਾਂ ਯਾਦ ਰੱਖਣਾ, ਜਿਨ੍ਹਾਂ ਦੇ ਅੰਦਰ ਗੁਣ ਨਹੀਂ ਨੇ, ਔਗਣਾਂ ਦੀ ਸੁਆਹ ਭਰ ਗਈ ਏ, ਉਹਨਾਂ ਨੂੰ ਪਰਮਾਤਮਾ ਕਦੇ ਆਪਣੇ ਘਰ ਨਹੀਂ ਲੈ ਕੇ ਜਾਂਦਾ। ਜਿਵੇਂ ਜ਼ਿਮੀਂਦਾਰ ਉਹਨਾਂ ਸੜੇ ਹੋਏ ਤਿਲਾਂ ਨੂੰ ਕਦੇ ਆਪਣੇ ਘਰ ਲੈ ਕੇ ਨਹੀਂ ਜਾਂਦਾ, ਆਪਣੇ ਘਰ ਵਿੱਚ ਥਾਂ ਨਹੀਂ ਦਿੰਦਾ, ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੇ ਅੰਦਰ ਔਗਣ ਨੇ, ਉਹਨਾਂ ਔਗਣ ਵਾਲਿਆਂ ਨੂੰ ਆਪਣੇ ਘਰ ਕਦੀ ਨਹੀਂ ਲੈ ਕੇ ਜਾਂਦੇ। ਜਿਵੇਂ ਇੱਕ ਮੰਨ ਲਓ ਸਾਨੂੰ ਪਤਾ ਹੋਵੇ ਇਹ ਬੰਦਾ ਵਿਭਚਾਰੀ ਹੈ, ਦੁਰਾਚਾਰੀ ਹੈ, ਅਸੀਂ ਆਪਣੇ ਘਰ ਦੇ ਵਿੱਚ ਕਦਮ ਨਹੀਂ ਰੱਖਣ ਦਿੰਦੇ, ਕਹਿੰਦੇ ਆ ਨਹੀਂ, ਇਸ ਬੰਦੇ ਨੂੰ ਅਸੀਂ ਆਪਣੇ ਘਰ ਨਹੀਂ ਲੈ ਕੇ ਆਉਣਾ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਜਿਨ੍ਹਾਂ ਦੇ ਅੰਦਰ ਔਗਣ ਨੇ, ਉਹਨਾਂ ਨੂੰ ਸਾਡੇ ਘਰ ਦੇ ਵਿੱਚ ਕੋਈ ਥਾਂ ਨਹੀਂ ਹੈ।
ਤਾਂ ਇਹ ਖੇਤੀ ਦੀਆਂ ਉਦਾਹਰਣਾਂ ਦੇ ਕੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਨੇ। ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਮੁਰਦੇ ਨੂੰ ਕੌਣ ਗਲੇ ਲੱਗਦਾ, ਦੱਸੋ ਜੀ? ਉਹ ਕਿਤਨਾ ਵੀ ਧਨ ਵਾਲਾ ਹੋਵੇ, ਦੌਲਤ ਵਾਲਾ ਹੋਵੇ, ਪਦਾਰਥਾਂ ਵਾਲਾ ਹੋਵੇ, ਸਮਾਜ ਵਾਲਾ ਹੋਵੇ, ਉਸ ਨੂੰ ਜਾ ਕੇ ਸਾੜ ਆਉਂਦੇ ਨੇ ਜਾਂ ਦਫਨਾ ਆਉਂਦੇ ਨੇ। ਇਸੇ ਤਰ੍ਹਾਂ ਜਿਹੜਾ ਅਧਿਆਤਮਿਕ ਤੌਰ ਤੇ ਮੁਰਦਾ ਹੋ ਗਿਆ, ਉਸ ਨੂੰ ਗੁਰੂ ਨਾਨਕ ਪਾਤਸ਼ਾਹ ਆਪਣੇ ਘਰ ਕਦੇ ਨਹੀਂ ਰੱਖਦੇ। ਤਾਂ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਇਹ ਮੁਰਦਾ ਹੈ। ਮਰਦ ਆਰਫ ਜ਼ਿੰਦਾ ਅਜ਼ ਇਰਫਾਨ ਓਸਤ, ਨਿਆਮਤ ਹਰ ਦੋ ਜਹਾਂ ਦਰ ਖੁਆਨ ਓਸਤ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਜਿਹੜੇ ਗੁਰੂ ਨੂੰ ਯਾਦ ਕਰਦੇ ਨੇ ਉਹ ਮਰਦ ਨੇ, ਤੇ ਮਰਦ ਉਹ ਹੁੰਦਾ ਹੈ ਜਿਹੜਾ ਇਹਨਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਤੇ ਐਸੇ ਜਿਹੜੇ ਮਰਦ ਨੇ ਉਹ ਵਾਹਿਗੁਰੂ ਪਰਮਾਤਮਾ ਦੇ ਦਰ ਤੇ ਆ ਕੇ ਪ੍ਰਵਾਨ ਹੁੰਦੇ ਹਨ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਤੋਂ ਬਗੈਰ ਜਿਤਨੇ ਵੀ ਨੇ ਉਹ ਇਕੱਲੇ ਹਨ, ਭਾਵੇਂ ਉਹ ਸਮਾਜ ਵਿੱਚ ਰਹਿੰਦੇ ਨੇ, ਭਾਵੇਂ ਉਹ ਦੌਲਤ ਵਿੱਚ ਰਹਿੰਦੇ ਨੇ। ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਉਹਨਾਂ ਨੂੰ ਕਦੇ ਦੁੱਖ ਉਤਰਦਾ ਨਹੀਂ, ਉਹ ਹਮੇਸ਼ਾ ਦੁੱਖਾਂ ਦੇ ਵਿੱਚ ਕੁਰਲਾਉਂਦੇ ਰਹਿੰਦੇ ਨੇ, ਰੋਂਦੇ ਰਹਿੰਦੇ ਨੇ। ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ, ਨਾਨਕ ਜਿਉ ਮੱਥਣ ਮਾਧਾਣੀਆਂ, ਤਿਉ ਮੱਥੇ ਧਰਮ ਰਾਏ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਤਿਨ ਦੁੱਖ ਨਾ ਕਬਹੂ ਉਤਰੇ, ਸੇ ਜਮ ਕੇ ਵਸ ਪੜੀਆਂ, ਜਮਾਂ ਦੇ ਵਸ ਵਿੱਚ ਉਹ ਪੈਂਦੀਆਂ ਨੇ। ਅੱਛਾ, ਇੱਥੇ ਜਮ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਮ ਨੇ। ਇਹ ਜਮਾਂ ਦੇ ਵਸ ਉਹ ਹਮੇਸ਼ਾ ਪਏ ਰਹਿੰਦੇ ਨੇ। ਜਮ ਉਹਨਾਂ ਦਾ ਪਿੱਛਾ ਨਹੀਂ ਛੱਡਦੇ। ਮਰਨ ਦੀ ਸੇਜਾ ਤੇ ਪਿਆ ਹੋਵੇਗਾ, ਫਿਰ ਵੀ ਕਹੇਗਾ, ਇਹ ਧਨ ਮੇਰਾ ਹੈ, ਇਹ ਦੌਲਤ ਮੇਰੀ ਹੈ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਖੜੀਆਂ ਦਾ ਮਤਲਬ ਖੜੇ ਰਹਿਣਾ, ਸੁਚੇਤ ਰਹਿਣਾ, ਕਦੀ ਆਪਣੇ ਫਰਜ਼ਾਂ ਵੱਲੋਂ ਅਚੇਤ ਨਾ ਹੋਣਾ। ਇਸ ਲਈ ਕਿਹਾ ਹੈ, ਚੇਤਾਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਚੇਤਾ ਆਈ ਕਿ ਨਹੀਂ ਹੈ? ਜਿੱਥੇ ਅਗਨ ਭਖੇ ਪੜਹਾਰੇ, ਊਰਧ ਮੁਖ ਮਹਾ ਗੁਬਾਰੇ, ਸਾਸ ਸਾਸ ਸੰਭਾਲੇ ਕਰਤਾ, ਉੱਥੇ ਖਸਮ ਛਡਾਇ ਲਿਆ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਧੂਣੀ ਚਿਤ ਲਾਇਆ। ਉੱਥੇ ਤੂੰ ਵਾਅਦਾ ਕਰਕੇ ਆਇਆ ਸੀ ਕਿ ਮੈਨੂੰ ਇਸ ਕਾਲ ਕੋਠੜੀ ਤੋਂ ਬਾਹਰ ਕੱਢ, ਮੈਂ ਤੇਰਾ ਨਾਮ ਜਪਾਂਗਾ, ਪਰ ਅੱਜ ਅਸੀਂ 70-80 ਸਾਲ ਦੇ ਹੋ ਗਏ, ਸਾਨੂੰ ਚੇਤੇ ਹੀ ਨਹੀਂ ਆਇਆ। ਇਸ ਲਈ ਮੇਰੇ ਸਾਹਿਬ ਕਹਿੰਦੇ ਨੇ, ਚੇਤਾ ਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ, ਚੇਤਾ ਹੈ ਤਾਂ ਚੇਤ ਲੈ। ਤੇ ਜਿਹੜੇ ਜਿਨ੍ਹਾਂ ਨੂੰ ਚੇਤਾ ਹੁੰਦਾ ਖੜੀਆਂ, ਉਹ ਖੜੀਆਂ ਮਤਲਬ ਸੁਚੇਤ ਰਹਿੰਦੇ ਨੇ, ਹਮੇਸ਼ਾ ਸੁਚੇਤ ਰਹਿੰਦੇ ਨੇ। ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ, ਉਹਨਾਂ ਦੀ ਜ਼ਬਾਨ ਦੇ ਉੱਪਰ ਰਤਨ, ਜਵਾਹਰ, ਲਾਲ ਉਹ ਜੜੇ ਹੋਏ ਨੇ। ਜਦੋਂ ਵੀ ਉਹ ਬੋਲਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਰਤਨ, ਜਵਾਹਰਾਤ, ਲਾਲ ਗਿਰਦੇ ਨੇ। ਹੁਣ ਇੱਥੇ ਜਰਾ ਧਿਆਨ ਦੇਣਾ, ਭਾਈ ਨੰਦ ਲਾਲ ਜੀ ਦਾ ਇੱਕ ਸ਼ੇਰ ਹੈ, ਕਦਰੇ ਲਾਲੇ ਊ ਬਜੁਜ਼ ਆਸ਼ਿਕ ਨਦਾਨਮ ਹੇਚ ਕਸ, ਕੀਮਤੇ ਯਾਕੂਤ ਦਾਨਮ ਚਸ਼ਮੇ ਗੌਹਰ ਬਾਰੇ ਮਾਹ। ਬਈ ਜੋ ਵਾਹਿਗੁਰੂ ਪਰਮਾਤਮਾ ਦੇ, ਲਓ ਜੀ, ਮੈਂ ਸਮਾਪਤੀ ਕਰ ਦਿੰਦਾ। ਥੋੜਾ, ਇਤਨੀ ਜਲਦੀ ਵੀ ਤੁਹਾਨੂੰ ਕਾਹਦੀ ਹੁੰਦੀ ਹੈ? ਚਲੋ, ਤੁਹਾਨੂੰ ਜਲਦੀ ਹੈ ਤਾਂ ਲਓ ਜੀ, ਮੈਂ ਇੱਥੇ ਹੀ ਸਮਾਪਤੀ ਕਰ ਦਿੰਦਾ। ਸਾਧ ਸੰਗਤ ਜੀ, ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ, ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਮੈਂ ਐਸੇ ਵਾਹਿਗੁਰੂ ਦੇ ਨਾਮ ਆਰਾਧਨ ਵਾਲਿਆਂ ਦੇ ਚਰਨਾਂ ਦੀ ਧੂੜ ਬਾਂਛਦਾ ਹਾਂ ਤੇ ਹਮੇਸ਼ਾ ਮੈਂ ਆਪਣੇ ਵਾਹਿਗੁਰੂ ਦੇ ਦਰਵਾਜ਼ੇ ਦੇ ਉੱਪਰ ਪਿਆ ਰਹਿੰਦਾ ਹਾਂ। ਮੰਘਿਰ ਪ੍ਰਭ ਆਰਾਧਨਾ ਬਹੁੜ ਨਾ ਜੰਮਣੀਆਂ। ਮੰਘਰ ਦੇ ਵਿੱਚ ਜੋ ਪ੍ਰਭੂ ਨੂੰ ਆਰਾਧਦੇ ਨੇ, ਬਹੁੜ ਨਾ ਜੰਮਣੀਆਂ, ਉਹ ਮੁੜ ਕੇ ਜਨਮਦੀਆਂ ਅਤੇ ਮਰਦੀਆਂ ਨਹੀਂ ਨੇ, ਉਹ ਹਮੇਸ਼ਾ ਜੀਵਤ ਰਹਿੰਦੀਆਂ ਨੇ, ਕਿਉਂਕਿ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਜਿਨ੍ਹਾਂ ਨੇ ਹਰੀ ਵਾਹਿਗੁਰੂ ਪਰਮਾਤਮਾ ਨੂੰ ਆਰਾਧਿਆ ਹੈ, ਅਸਲ ਦੇ ਵਿੱਚ ਉਹ ਹਮੇਸ਼ਾ ਜਿਉਂਦੇ ਰਹਿੰਦੇ ਹਨ ਤੇ ਕਦੇ ਮਰਦੇ ਨਹੀਂ। ਪਰ ਜਿਹੜੇ ਵਾਹਿਗੁਰੂ ਦੇ ਨਾਮ ਨੂੰ ਭੁੱਲ ਜਾਂਦੇ ਨੇ, ਉਹ ਜਿਉਂਦੇ ਹੀ ਮਰ ਜਾਂਦੇ ਹਨ। ਤੋ ਸਾਧ ਸੰਗਤ ਜੀਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿਵੇਂ ਪਿਛਲੀ ਸੰਗਰਾਂਦ ਤੇ ਹਾਲਾਂਕਿ ਸਿਰਫ ਦੋ ਬੰਦਿਆਂ ਨੇ ਕਿਹਾ ਸੀ, ਮੈਂ ਦੋ ਦੇ ਕਹਿਣ ਤੇ ਰਿਜ਼ਾਈਨ ਕੀਤਾ ਸੀ। ਔਰ
ਇਹ ਗੱਲਾਂ ਨਾ ਮਾਫ ਕਰ, ਦੋ ਬੰਦੇ ਤੇ ਮੈਂ ਹਾਂ ਤੇ ਇੱਕ ਰਾਣਾ ਸਾਹਿਬ, ਠੀਕ ਹੈ? ਤੇ ਇਸ ਗੱਲ ਨੂੰ ਤੁਸੀਂ ਬਾਰ-ਬਾਰ ਨਾ ਜਤਾਓ। ਤੁਸੀਂ ਕਮੇਟੀ ਚੋਂ ਨਿਕਲ ਚੁੱਕੇ ਹੋ, ਨਵੀਂ ਕਮੇਟੀ ਚੁਣਾਂਗੇ, ਮੀਟਿੰਗ।